ਕਿਹੜੀ ਸ਼ਰਾਬ ਲਿਆਂਦੀ?
ਆਹੋ, ਉਹ ਚੜ੍ਹਾਉਣ ਵਾਸਤੇ ਲਿਆਂਦੀ।
ਕਿਹੜੀ ਆ?
ਇਹਦਾ ਨਾਂ ਦਾ ਨਹੀਂ ਮੈਨੂੰ ਪਤਾ।
ਅੱਗੇ ਵੀ ਆਉਂਦੇ ਆ ਕਿ ਪਹਿਲੀ ਵਾਰ ਆਏ?
ਨਹੀਂ, ਅੱਗੇ ਵੀ ਆਈ ਦਾ ਜੀ।
ਕੋਈ ਮੰਨਤ ਮੰਨੀ ਹੈ?
ਹਾਂ ਜੀ।
ਸੁਖਨਾ ਹੈਗੀ ਸੀ?
ਹਾਂ ਜੀ।
ਸੁਖਨਾ ਪੂਰੀ ਹੋਈ?
ਇਹ ਤੇ ਹਰ ਇੱਕ ਦੀ ਸੁਖਨਾ ਪੂਰੀ ਹੁੰਦੀ ਹੈ।
ਬਾਬਾ ਜੀ, ਪਿੰਡ ਡਾਲਾ, ਧਰਮਕੋਟ ਰੰਧਾਵਾ ਦੇ ਨਾਲ, ਸ਼ਹਿਜ਼ਾਦਾ ਕਲਾਂ ਦੇ ਨਾਲ ਡਾਲਾ ਪਿੰਡ ਹੈ, ਡਾਲੇ ਪਿੰਡ।
ਆਪਣਾ ਇਹ ਤੁਹਾਡੇ ਵੱਲੋਂ ਵੀ ਕਹਿੰਦੇ ਇੱਥੇ ਇਹ ਮੇਲਾ ਲੱਗਦਾ ਹਰ ਸਾਲ?
ਹਾਂਜੀ, ਹਾਂਜੀ, ਸਾਡੇ ਵੱਲੋਂ ਪਿੰਡ ਦੇ ਸਾਰੀ ਸਾਧ ਸੰਗਤ ਨਾਲ, ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆ।
ਕਿਹੜਾ ਕਿਹੜਾ ਪਿੰਡ ਹੈ?
ਡਾਲਾ, ਤਲਵੰਡੀ, ਗੁਰਚੱਕ ਦੇ ਵਿਚਕਾਰ ਜਗ੍ਹਾ ਆ, ਤੇ ਤਿੰਨ ਪਿੰਡ ਰਲ ਕੇ। ਡਾਲਾ ਤਲਵੰਡੀ। ਮੈਂ ਉਸ ਜਗ੍ਹਾ ਤੇ ਸੇਵਾ ਕਰਦਾ ਹਾਂ। ਪਿੰਡ ਡਾਲੇ ਦੀ ਜਗ੍ਹਾ ਤੇ। ਉੱਥੇ ਬਾਬਾ ਰੋਡਾ ਦੀ ਜਗ੍ਹਾ, ਉੱਥੇ ਬਾਬਾ ਰੋਡੇ ਦਾ ਮੇਲਾ ਹੁੰਦਾ। ਹੁਣ 2 ਅਪ੍ਰੈਲ 20 ਚੇਤਰ ਨੂੰ ਦਿਨ ਬੁੱਧਵਾਰ ਮੇਲਾ ਜੀ। ਉੱਥੇ ਹਰ ਤਰ੍ਹਾਂ ਦੇ ਲੰਗਰ ਹੈ ਜੀ, ਜਿਹਦੀ ਕੋਈ ਸ਼ਰਧਾ ਪੂਰੀ ਹੁੰਦੀ ਹੈ, ਆਪਣਾ ਇਹ ਕੋਰਾ ਪ੍ਰਸ਼ਾਦ ਵੀ ਚੜ੍ਹਾਉਂਦੇ ਨੇ। ਔਰ ਇੱਕ ਕਬੱਡੀ ਹੁੰਦੀ ਆ, ਕਲਾਕਾਰ ਬੁਲਾਈ ਦਾ, ਬੱਚਿਆਂ ਦੇ ਦੌੜਾਂ ਲਵਾਈ ਦੀਆਂ ਤੇ ਸਾਰਾ ਦਿਨ ਸੱਭਿਆਚਾਰ ਪ੍ਰੋਗਰਾਮ ਚੱਲਦਾ ਜੀ। ਇਹ 10 ਦਿਨ ਪਹਿਲਾਂ ਹੁੰਦਾ, 10 ਦਿਨ ਬਾਅਦ ਉੱਥੇ ਹੁੰਦਾ ਜੀ। ਡਾਲੇ ਤੇ ਤਲਵੰਡੀ ਦੇ ਵਿਚਕਾਰ ਜਗ੍ਹਾ ਹੈ। ਹਾਂਜੀ, ਇੱਥੇ ਮੇਲਾ ਹੁੰਦਾ ਜੀ 2 ਅਪ੍ਰੈਲ। ਇੱਥੇ ਹੁੰਦੀ ਆ 10 ਚੇਤਰ ਨੂੰ, ਉੱਥੇ 20 ਚੇਤਰ ਨੂੰ ਹੁੰਦਾ ਜੀ। ਹਾਂਜੀ।
ਹਾਂਜੀ ਪਵਨ ਜੀ, ਇਹ ਤੁਸੀਂ ਬਾਬੇ ਰੋਡੇ ਜੀ ਦੇ ਲੰਗਰ ਲੈ ਕੇ ਆਏ ਹੋ, ਤੁਹਾਡੇ ਵੀ ਦਰਗਾਹ ਹੈ, ਇਹ ਸਾਰਾ ਕਿਸ ਤਰ੍ਹਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇਹ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ?
ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਾਡੇ ਪੀਰ ਬਾਬਾ ਰੋਡੇ ਸ਼ਾਹ ਯੂਥ ਕਲੱਬ ਸਾਡੇ ਪਿੰਡ ਡਾਲਾ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ। ਅਸੀਂ ਪਿਛਲੇ 1994 ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ। ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆਂ ਦੌੜਾਂ ਕਰਾਈਆਂ ਜਾਂਦੀਆਂ ਨੇ ਸਵੇਰੇ, ਜੋ ਕਿ 20 ਚੇਤਰ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ, ਜਿਸ ਦੇ ਵਿੱਚ ਆਪਣਾ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਦਾ ਹੈ ਅਤੇ ਇਸ ਦੇ ਨਾਲ ਹੀ ਸ਼ਾਮ ਜਾਂਦੇ ਹਨ। 1996 ਤੋਂ ਲੈ ਕੇ ਹੁਣ ਲਗਾਤਾਰ ਪ੍ਰੋਗਰਾਮ ਕਿ ਦਰਗਾਹ ਪੀਰ ਬਾਬਾ ਰੋਡੇ ਸ਼ਾਹ ਦੀ ਇਸ ਜਗ੍ਹਾ ਦੇ ਉੱਤੇ 20 ਚੇਤਰ ਨੂੰ ਮੇਲਾ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹਰ ਸਾਲ 20 ਚੇਤ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਆ,
ਤੇ ਸੰਗਤਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ। ਉੱਥੇ ਠੀਕ 11 ਵਜੇ, 11 ਵਜੇ ਦੇ ਤਕਰੀਬਨ ਬਾਬਾ ਜੀ ਦੀ ਹਾਜ਼ਰੀ ਹੁੰਦੀ ਹੈ, ਜਿਸ ਦੇ ਵਿੱਚ ਉਹ ਬਾਬਾ ਜੀ ਨੂੰ ਪਹਿਰਾ ਆਉਂਦਾ ਹੈ ਤੇ ਉਹ ਉੱਥੇ ਹਾਜ਼ਰੀ ਲਗਾਉਂਦੇ ਨੇ ਤੇ ਲੰਗਰ ਨੂੰ ਭੋਗ ਲਗਾਉਂਦੇ ਨੇ। ਸੰਗਤਾਂ ਉੱਥੋਂ ਆਪਣੇ ਮਨੋਮੁਰਾਦਾਂ ਪੂਰੀਆਂ ਕਰਕੇ ਜਾਂਦੀ ਹੈ। ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ। ਉਹਨਾਂ ਦੇ ਰਸਮਾਂ ਰਿਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ। ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਰ।
ਜਿਸ ਤਰ੍ਹਾਂ ਇੱਥੇ ਸ਼ਰਾਬ ਦਾ ਤੇ ਹਰ ਦੂਜੇ ਤਰ੍ਹਾਂ ਵੀ ਲੰਗਰ ਲੱਗਦੇ ਨੇ, ਉੱਥੇ ਕਿਸ ਤਰ੍ਹਾਂ ਦੇ ਲੱਗਦੇ?
ਉੱਥੇ ਵੀ ਸਰ ਜੋ ਸਰ ਪ੍ਰਸ਼ਾਦ ਲੈ ਕੇ ਆਂਦੀ ਹੈ, ਉਹ ਜਿੱਥੇ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ, ਉਹੀ ਪ੍ਰਸ਼ਾਦ ਇਕੱਠਾ ਕਰਕੇ ਜਾਂਦਾ ਹੈ ਤੇ ਉਸ ਵੇਲੇ ਬਾਬਾ ਜੀ ਨਾਲ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ। ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ, ਜਿਨ੍ਹਾਂ ਦੀਆਂ ਯਾਤਰਾਵਾਂ ਹੁੰਦੀਆਂ ਨੇ, ਉਹ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ, ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ। ਅਟੁੱਟ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ। ਜੋ ਜੋ ਸੰਗਤ ਦੀ ਮਨੋਮੁਰਾਦ ਪੂਰੀ ਹੁੰਦੀ ਹੈ, ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣਾ ਮਨੋਮੁਰਾਦ। ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ, ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ। ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦਿੰਦੇ ਨੇ, ਸੱਭਿਆਚਾਰਕ ਪ੍ਰੋਗਰਾਮ 'ਚ ਆਪਣਾ ਪੂਰਾ ਯੋਗਦਾਨ ਦਿੰਦੇ ਨੇ। ਗੁਪਤ ਸੰਗਤ ਵਰਤਾਈ ਹੈ ਸਾਰੀ। ਹੁੰਮ ਹੁਮਾ ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆਂ, ਤਹਿਸੀਲ ਡੇਰਾ ਬਾਬਾ ਨਾਨਕ, 20 ਚੇਤਰ ਬੁੱਧਵਾਰ ਨੂੰ ਆਪਣੇ ਹੁੰਮ ਹੁਮਾ ਕੇ 2 ਅਪ੍ਰੈਲ ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ।
ਅੱਜ ਕਿੱਥੋਂ ਆਏ ਜੀ? ਮੈਂ ਜੰਮੂ ਤੋਂ। ਜੰਮੂ ਤੋਂ ਆਏ ਆ। ਤੇ ਸਪੈਸ਼ਲ ਮੇਲੇ ਤੇ?
ਬਾਬਾ ਜੀ ਦੀ ਬਹੁਤ ਮਾਨਤਾ ਹੈਗੀ ਤੇ ਹਰ ਸਾਲ ਆਪਾਂ ਆਈਦਾ ਜੰਮੂ ਤੋਂ। ਬਾਕੀ ਜਿਹੜਾ ਮੰਨਣ ਤੇ ਹੈ, ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ।
ਕੋਈ ਆਸ ਪੂਰੀ ਹੋਈ, ਮੰਨਤ ਪੂਰੀ ਹੋਈ?
ਬਹੁਤ ਵਾਰ।
ਤੇ ਕਦੋਂ ਚੱਲੇ ਸੀ ਮੇਲੇ ਲਈ?
ਮੈਂ ਪਰਸੋਂ ਆ ਗਿਆ ਸੀ ਇੱਥੇ। ਇੱਥੇ ਮੇਰੀ ਫੈਮਿਲੀ, ਮੇਰਾ ਵਿਆਹ ਹੋਇਆ ਇੱਥੇ। ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ। ਸਾਡਾ ਕਲਚਰ ਦੱਸਦਾ ਹੈ, ਸਾਰਾ ਬਹਾਨੇ ਨਾਲ ਪਬਲਿਕ ਇਕੱਠੀ ਹੁੰਦੀ, ਕਿੰਨੀ ਯਾਰ ਦੋਸਤ ਮਿਲਦੇ ਆ, ਸਭ ਕੁਝ। ਜ਼ਰੂਰੀ ਨਹੀਂ ਹੈ ਕਿ ਸ਼ਰਾਬ ਇੱਕ ਚੀਜ਼ ਹੈ ਕਿ ਮਤਲਬ ਗਲਤ ਨਸ਼ੇ ਲਈ, ਜਿਹੜੇ ਗਲਤ ਰਾਹ ਨਾਲ ਸੋਚਦੇ ਆ, ਮਤਲਬ ਸ਼ੌਕ ਲਈ ਪੀਣੀ, ਉਹ ਫਿਰ ਉਹ ਚੀਜ਼ ਅਲੱਗ ਹੋ ਗਈ। ਅਗਰ ਪ੍ਰਸ਼ਾਦ ਸਮਝ ਕੇ ਪੀਣਗੇ ਤੇ ਬਾਬਾ ਜੀ ਦੀ ਪੂਰੀ ਮਿਹਰ ਹੈ, ਕੋਈ ਚੱਕਰ
ਆ ਗਿਆ ਬਾਬਾ ਰੋਡਾ।